ਹਰ ਰੰਗ ਬਾਣੀ ਹੈ, ਹਰ ਰੰਗ ਦੇ ਵਿੱਚ ਸਾਰੇ ਰੰਗ ਆ ਜਾਂਦੇ। ਸਾਰੇ ਇਧਰ ਸੁਣੋ, ਸਾਰੇ ਰੰਗਾਂ ਨੂੰ ਮੰਨਣਾ ਆ ਜਾਂਦਾ, ਸਮਝ ਆਉਣ ਲੱਗ ਜਾਂਦੀ, ਜ਼ਿੰਦਗੀ ਜਿਉਣ ਦਾ ਚੱਜ ਆ ਜਾਂਦਾ, ਸਵਾਦ ਆ ਜਾਂਦਾ। ਫਿਰ ਜਿਉਣਾ ਇੱਕ ਰੰਗ ਹੈ, ਮਰਨਾ ਵੀ ਇੱਕ ਰੰਗ ਹੈ, ਜੀਣਾ ਵੀ ਇੱਕ ਰੰਗ ਹੈ, ਮਰਨਾ ਵੀ ਇੱਕ ਰੰਗ ਹੈ। ਫਿਰ ਮੌਤ ਜਿਹੜੀ ਹੈ, ਮੌਤ ਦਾ ਵੀ ਬੰਦੇ ਨੂੰ ਡਰ ਨਹੀਂ ਲੱਗਦਾ। ਹੁਣ ਗੁਰਬਾਣੀ ਇੱਧਰ ਸੁਣੀ ਜਾਇਓ, ਗੁਰਬਾਣੀ ਨੂੰ ਜਿਹੜਾ ਬੰਦਾ ਚੰਗੀ ਤਰ੍ਹਾਂ ਸਮਝਦਾ ਹੈ, ਗੁਰੂ ਸਾਹਿਬ ਸਾਰੇ ਤਰ੍ਹਾਂ ਦੇ ਡਰ ਮਿਟਾ ਦਿੰਦੇ ਆ। ਉਹਦੇ ਵਿੱਚ ਮੌਤ ਦਾ ਡਰ ਵੀ ਆ ਜਾਂਦਾ। ਹੁਣ ਮੌਤ ਵਾਲੇ ਪਾਸੇ ਵਧਣਾ, ਬੁਢੇਪੇ ਵਾਲੇ ਪਾਸੇ ਵਧਣਾ, ਮਰਨਾ, ਇਹਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਜਾਨ ਹੈ। ਮੌਤ ਹੈ ਨਾ ਜਿਹੜੀ ਮੌਤ, ਇਹ ਜ਼ਿੰਦਗੀ ਦੀ ਜਾਨ ਹੈ ਮੌਤ। ਜੇ ਮੌਤ ਨਾ ਹੋਵੇ ਜ਼ਿੰਦਗੀ ਦਾ ਕੋਈ ਅਰਥ ਨਹੀਂ, ਕੋਈ ਰਸ ਨਹੀਂ। ਨੀਂਦ ਹੈ ਨਾ ਜਿਹੜੀ, ਜਦੋਂ ਆਪਾਂ ਦਿਨੇ ਉੱਠਦੇ ਆ, ਕਾਇਮ ਹੁੰਦੇ ਆ, ਸਾਡੇ ਦਿਮਾਗ ਦੀ ਜਾਨ ਅਸਲ 'ਚ ਨੀਂਦ ਹੈ। ਸਾਡਾ ਸੁੱਤੇ ਬਿਨਾਂ ਗੁਜ਼ਾਰਾ ਹੀ ਕੋਈ ਨਹੀਂ। ਮੌਤ, ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ, ਢਾਂਚਾ ਹੈ ਜਿਹੜਾ, ਪਰਫੈਕਟ ਹੈ, ਕਮਾਲ ਦਾ, ਇਹਦੇ ਬਿਨਾਂ ਗੁਜ਼ਾਰਾ ਹੀ ਕੋਈ ਨਹੀਂ। ਔਰ ਮੌਤ ਹੀ ਹੈ ਜਿਹੜੀ, ਜਿਹਦੇ ਕਰਕੇ ਇੱਕ ਸਰਕਲ ਬਣਦਾ ਹੈ, ਸਿਸਟਮ ਬਣਦਾ ਹੈ। ਹੁਣ ਜਿਹੜਾ ਬੰਦਾ ਨਿਯਮ ਨੂੰ ਸਮਝਦਾ ਹੈ, ਉਹਨੂੰ ਪਤਾ ਵੀ ਮੌਤ ਕਿਹੜੀ ਚੀਜ਼ ਦੀ। ਹੁਣ ਜੇ ਤੇ ਲਹਿਰ ਹੈ, ਲਹਿਰ ਆਪਣੇ ਆਪ ਨੂੰ ਸਮਝ ਲੇ ਫਿਰ ਤੇ ਉਹਦੀ ਮੌਤ ਹੈ, ਪਰ ਜੇ ਸਮੁੰਦਰ ਸਮਝ ਲੇ ਆਪਣੇ ਆਪ ਨੂੰ, ਫਿਰ ਕਾਹਦੀ ਮੌਤ ਹੈ? ਸਮੁੰਦਰ ਦੀ ਮੌਤ ਥੋੜਾ ਹੈ। ਲਹਿਰ ਖਤਮ ਹੋਏਗੀ ਫਿਰ ਲਹਿਰਾਂ ਉੱਠ ਪੈਣਗੀਆਂ। ਸਮੁੰਦਰ ਆਪਾਂ ਇੱਕ ਹੀ ਐਨਰਜੀ ਹੈ, ਇੱਕੋ ਸਾਰੇ ਪਾਸੇ ਇੱਕ ਹੀ ਹੈ, ਇੱਕੋ ਹੀ ਫੈਲਿਆ ਹੋਇਆ। ਸਤਨਾਮ ਉਹਦੀ ਹੋਂਦ ਸੱਤ ਹੈ। ਕਰਤਾ ਪੁਰਖ ਕ੍ਰੀਏਟ ਵੀ ਉਹੀ ਕਰ ਰਿਹਾ। ਨਿਰਭਉ ਉਹ ਇੱਕ ਹੀ ਹੈ ਜਿਹੜਾ ਡਰਦਾ ਨਹੀਂ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ, ਉਹਦਾ ਕਿਤੇ ਕਾਲ ਨਹੀਂ ਆਉਣਾ। ਅਜੂਨੀ ਹੈ, ਜੂਨਾਂ ਚ ਨਹੀਂ, ਸੈਭੰ ਆਪਣੇ ਆਪ ਬਣਿਆ। ਗੁਰਪ੍ਰਸਾਦ, ਇਹਦਾ ਗਿਆਨ ਲਈਏ ਤੇ ਸਮਝ ਆ ਜਾਂਦਾ। ਹੁਣ ਮਤਲਬ ਇਹ ਹੈ ਬਈ ਜਿਹੜਾ ਮੌਤ ਨੂੰ ਸਮਝਦਾ, ਜਿਵੇਂ ਆਪਾਂ ਕਈ ਵਾਰੀ ਦੀਵਾਨਾਂ 'ਚ ਗੱਲ ਕੀਤੀ, ਧਿਆਨ ਇੱਧਰ ਰੱਖਿਆ ਕਰੋ ਬਈ, ਜਿਹੜੇ ਆਪਾਂ ਕਈ ਵਾਰੀ ਦੀਵਾਨ 'ਚ ਗੱਲ ਕੀਤੀ ਹੈ, ਜਿਹੜਾ ਨਾ ਸਰਕਲ ਚੱਲਦਾ, ਮੌਤ ਕਿੱਥੇ ਹੈ? ਆਪਾਂ ਬਹੁਤ ਵਾਰ ਗੱਲ ਕੀਤੀ ਵੀ ਸਮੁੰਦਰ ਦੇ ਵਿੱਚੋਂ ਬੱਦਲ ਬਣੇ। ਹੁਣ ਪਾਣੀ ਸਮੁੰਦਰ ਦੇ ਵਿੱਚੋਂ ਉੱਠਿਆ, ਭਾਫ ਬਣ ਗਏ, ਬੱਦਲ ਬਣ ਗਏ। ਪਾਣੀ ਦਾ ਨਾਮ ਪਹਿਲਾਂ ਸਮੁੰਦਰ ਸੀ, ਸਮੁੰਦਰ ਚੋਂ ਭਾਫ ਬਣਿਆ, ਉੱਪਰ ਇਕੱਠਾ ਹੋ ਗਿਆ, ਉਹਦਾ ਨਾਮ ਬਦਲ ਗਿਆ ਬੱਦਲ। ਉਹੀ ਬੱਦਲ ਐ ਘੁੰਮ ਕੇ ਪਹਾੜਾਂ ਦੇ ਉੱਤੇ ਵਰ ਗਿਆ। ਹੁਣ ਬੱਦਲ ਦਾ ਕੀ ਰੂਪ ਬਣ ਗਿਆ? ਮੀਂਹ, ਬਰਸਾਤ। ਪਹਾੜਾਂ ਦੇ ਉੱਤੇ ਉਹ ਬਣਿਆ ਕੀ? ਝਰਨਾ, ਚਸ਼ਮਾ। ਪਹਾੜਾਂ ਤੋਂ ਥੱਲੇ ਆਇਆ, ਚਸ਼ਮਾ ਬਣ ਕੇ ਉਹ ਕਾਹਦੇ ਚ ਆਇਆ? ਨਦੀ 'ਚ। ਹੁਣ ਰੂਪ ਬਦਲ ਗਿਆ, ਨਾਮ ਬਦਲ ਗਿਆ। ਨਦੀ 'ਚ ਆ ਕੇ ਫਿਰ ਉਹ ਹੌਲੀ ਹੌਲੀ ਦਰਿਆ 'ਚ ਆ ਗਿਆ। ਹੁਣ ਨਾਮ ਵੀ ਬਦਲ ਗਿਆ, ਰੂਪ ਵੀ ਬਦਲ ਗਿਆ। ਦਰਿਆ 'ਚ ਆ ਕੇ ਦਰਿਆ ਹੌਲੀ ਹੌਲੀ ਸਮੁੰਦਰ 'ਚ ਫੇਰ ਮਿਲ ਗਿਆ। ਹੁਣ ਉਹ ਪਾਣੀ ਐ ਘੁੰਮ ਕੇ ਫੇਰ ਆ ਗਿਆ। ਇੱਕੋ ਹੀ ਹੈ, ਕਿੰਨੇ ਰੂਪ ਬਦਲ ਗਿਆ। ਇੱਕੋ ਹੀ ਐਨਰਜੀ ਹੈ ਜਿਹੜੀ ਐ ਰੂਪ ਬਦਲਦੀ ਹੈ। ਮਰਿਆ ਥੋੜਾ ਹੈ। ਹੁਣ ਵੇਖਣ ਨੂੰ ਕੀ ਲੱਗਦਾ ਵੀ ਸਮੁੰਦਰ ਭਾਫ ਬਣ ਗਿਆ, ਭਾਫ ਮਰ ਕੇ ਬੱਦਲ ਬਣ ਗਈ, ਬੱਦਲ ਮਰ ਕੇ ਮੀਂਹ ਬਣ ਗਿਆ, ਮੀਂਹ ਮਰ ਕੇ ਝਰਨਾ ਬਣ ਗਿਆ, ਝਰਨਾ ਮਰ ਗਿਆ? ਨਹੀਂ, ਝਰਨਾ ਹੁਣ ਨਦੀ ਬਣ ਗਿਆ। ਨਦੀ ਮਰ ਗਈ? ਨਹੀਂ, ਨਦੀ ਹੁਣ ਦਰਿਆ ਬਣ ਗਈ। ਦਰਿਆ ਮਰ ਗਿਆ, ਹੁਣ ਸਮੁੰਦਰ ਬਣ ਗਿਆ। ਮਰਿਆ ਕਿੱਥੇ ਕੁਛ? ਇਦਾਂ ਹੀ ਹੈ ਜ਼ਿੰਦਗੀ। ਇੱਥੇ ਮਰਦਾ ਮੁਰਦਾ ਕੁਛ ਵੀ ਨਹੀਂ, ਇੱਥੋਂ ਹੀ ਨਿਕਲਦਾ, ਇਹਦੇ ਚੋਂ ਘੁੰਮ ਐ ਰੀਸਾਈਕਲ ਹੋ ਰਹੀ ਹੈ। ਐਨਰਜੀ ਹੈ ਜਿਹੜੀ ਘੁੰਮੀ ਜਾਂਦੀ ਹੈ। ਇਹਨੂੰ ਰੱਬ ਕਹਿ ਲੋ, ਇਹਨੂੰ ਸ਼ਕਤੀ ਕਹਿ ਲੋ, ਇਹਨੂੰ ਨੂਰ ਕਹਿ ਲੋ, ਇਹਨੂੰ ਜੋ ਕਹਿਣਾ ਕਹਿ ਲੋ। ਆਪਾਂ ਇਹ ਗੱਲ ਕਿੰਨੀ ਵਾਰੀ ਕੀਤੀ ਵੀ ਪੰਚਮ ਪਾਤਸ਼ਾਹ ਕਹਿੰਦੇ ਕੱਖ ਨਹੀਂ ਮਰਦਾ ਮੁਰਦਾ ਇੱਥੇ, ਐਵੇਂ ਭੁਲੇਖਾ ਹੈ, ਕੁਝ ਨਹੀਂ ਮਰਦਾ। ਕੁਝ ਸਮੇਂ ਲਈ ਵਾਵ ਰੋਲਾ ਜਿਹਾ ਬਣਿਆ, ਐਨਰਜੀ ਹੈ ਇੱਕ ਬਸ, ਆਈਟਮਸ ਨੇ ਸਾਰੇ ਪਰਮਾਣੂ, ਉਹ ਇਕੱਠੇ ਹੋਏ ਐ, ਰੂਪ ਬਣਿਆ, ਇਹਨੇ ਫੇਰ ਇਹਦੇ ਵਿੱਚ ਹੀ ਮਿਲ ਜਾਣਾ। ਗੈਸਾਂ ਨੇ ਗੈਸਾਂ 'ਚ ਮਿਲ ਜਾਣਾ, ਮਿੱਟੀ ਨੇ ਮਿੱਟੀ 'ਚ ਮਿਲ ਜਾਣਾ, ਇਦਾਂ ਹੀ ਖਤਮ ਹੋ ਜਾਣਾ, ਫੇਰ ਵਿੱਚ ਚਲੇ ਜਾਣਾ, ਇਹਦੇ ਚੋਂ ਹੀ ਫੇਰ ਨਿਕਲਣਾ। ਤੇ ਆਪਾਂ ਉਦੋਂ ਗੱਲ ਕੀਤੀ ਸੀ ਵੀ ਕੀ ਜਨਮ ਦਿਨ ਹੈ, ਜਨਮ ਦਿਨ ਕੀ ਦੱਸੇਗਾ ਬੰਦਾ? ਹੁਣ ਮਾਂ ਦੇ ਅਗਲਾ ਕਹਿੰਦਾ ਮੈਂ ਹੁਣ ਆਪਣੀ ਗੱਲ ਕਰਾਂ, ਮੈਂ 7 ਜੁਲਾਈ ਨੂੰ ਜੰਮਿਆ, ਪਰ ਮਾਂ ਕਹੇਗੀ ਢਿੱਡ 'ਚ ਤੇ ਲੱਤਾਂ ਮਾਰਦਾ ਸੀ, ਸਾਰੇ ਹੀ ਮਾਰਦੇ ਸੀ ਨਾ, ਤੂੰ ਤਾਂ ਢਿੱਡ 'ਚ ਵੀ ਸੀ, ਤੂੰ ਤਾਂ ਪਹਿਲਾਂ ਹੀ ਹੈਗਾ ਸੀ। ਅੱਛਾ, ਫਿਰ ਉਦੋਂ ਪਹਿਲਾਂ ਕਿੱਥੇ ਸੀ? ਉਦੋਂ ਪਹਿਲਾਂ ਮਾਂ ਪਿਓ ਦੇ ਅੰਦਰ ਬਿੰਦ ਦੇ ਰੂਪ ਵਿੱਚ। ਉਦੋਂ ਪਿੱਛੇ ਕੀ ਸੀ? ਰਸ। ਉਦੋਂ ਪਿੱਛੇ ਕੀ ਸੀ? ਬਲੱਡ ਦੇ ਵਿੱਚ ਸੀ। ਉਦੋਂ ਪਿੱਛੇ ਕੀ ਸੀ? ਮੰਨ ਲਓ ਖਾਣਾ ਸੀ, ਰਸ ਸੀ, ਜੋ ਵੀ ਸੀ। ਉਦੋਂ ਪਿੱਛੇ ਜਾਓਗੇ ਤੇ ਇੱਥੋਂ ਇਹਨਾਂ ਗਾਜਰਾਂ ਦੇ ਖਾਧੀਆਂ, ਮੂਲੀਆਂ ਖਾਧੀਆਂ, ਇਹਦੇ ਚੋਂ ਨਿਕਲਿਆ ਸੀ। ਇਦਾਂ ਹੀ ਸੀ। ਤੇ ਡੇਟ ਆਫ ਬਰਥ ਕੀ ਲੱਭੋਗੇ? ਬੰਦੇ ਦੀ ਡੇਟ ਆਫ ਬਰਥ ਕਿੱਥੇ ਲੱਭ ਲਈਏ? ਉਹ ਤੇ ਪਿੱਛੇ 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 ਹੈਗਾ ਹੀ ਹੈ। ਜਿੱਦਣ ਤੋਂ ਇਹ ਸਾਰਾ ਕੁਝ ਚੱਲ ਰਿਹਾ, ਬੰਦਾ ਵੀ ਵਿੱਚ ਹੀ ਹੈ। ਸਮੁੰਦਰ ਡੇਟ ਆਫ ਬਰਥ ਕੀ ਲੱਭੇਗੀ ਲਹਿਰ ਦੀ? ਲਹਿਰ ਕਵੇ ਮੈਂ ਬਣੀ, ਮੇਰੀ ਇੰਨੀ ਤਰੀਕ ਹੈ। ਕਹਿੰਦੇ ਨਹੀਂ, ਇਹ ਸ਼ੇਪ ਬਣੀ ਸੀ, ਪਰ ਤੂੰ ਪਹਿਲਾਂ ਹੀ ਪਾਣੀ ਦੇ ਵਿੱਚ ਹੀ ਸੀ। ਆ ਜਿਹੜੀ ਲਹਿਰ ਇਹ ਵਿੱਚ ਹੀ ਸੀ।
ਇਹਦੇ ਚੋਂ ਹੀ ਆਏ ਆ, ਇਹਦੇ 'ਚ ਹੀ ਚਲੇ ਜਾਣਾ। ਮੌਤ ਮੂਤ ਨਾਂ ਦੀ ਕੋਈ ਚੀਜ਼ ਨਹੀਂ। ਇਸੇ ਕਰਕੇ ਪਾਤਸ਼ਾਹ ਨੇ ਕਿਹਾ ਤੁਹਾਨੂੰ ਭੁਲੇਖਾ ਓਏ, ਬੰਦਾ ਮਰ ਗਿਆ। ਕਹਿੰਦੇ ਮਰਿਆ ਮੁਰਿਆ ਕੁਛ ਨਹੀਂ। ਆਪਾਂ ਇਹ ਗੱਲ ਕਿੰਨੀ ਵਾਰੀ ਗੁਰਬਾਣੀ ਦੇ ਵਿੱਚੋਂ ਆਪਾਂ ਇਹ ਗੁਰੂ ਪੰਚਮ ਪਾਤਸ਼ਾਹ ਦਾ ਸ਼ਬਦ ਪੜ੍ਹਿਆ ਵੀ ਸਾਨੂੰ ਭੁਲੇਖਾ ਹੈ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਕਿਤੇ ਤੁਸੀਂ ਜਿਹੜੇ ਇਹ ਬ੍ਰਹਮ ਨੂੰ ਸਮਝਦੇ ਐ, ਬ੍ਰਹਮ ਗਿਆਨੀ ਕੌਣ ਹੈ? ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਾਰੇ ਪਾਸੇ ਬ੍ਰਹਮ ਹੀ ਬ੍ਰਹਮ ਹੈ। ਜਿਹੜਾ ਇਹਦਾ ਗਿਆਨ ਲੈ ਰਿਹਾ, ਬ੍ਰਹਮ ਨੂੰ ਸਮਝਣਾ ਕੁਦਰਤ ਨੂੰ ਸਮਝਣਾ ਹੀ ਹੈ। ਕੁਦਰਤ ਬ੍ਰਹਮ ਦਾ ਹੀ ਪਸਾਰਾ ਹੈ। ਬ੍ਰਹਮ ਹੀ ਬ੍ਰਹਮੰਡ ਬਣ ਜਾਂਦਾ, ਖਾਲਕ ਹੀ ਖਲਕਤ ਬਣ ਜਾਂਦਾ, ਕਾਦਰ ਹੀ ਕੁਦਰਤ ਬਣ ਜਾਂਦਾ। ਇਹਨੂੰ ਸਮਝ ਰਹੇ ਨੇ ਜਿਹੜੇ ਬੰਦੇ, ਬ੍ਰਹਮ ਨੂੰ ਸਮਝਣਾ, ਇਹਨੂੰ ਸਮਝਣਾ, ਇਹਨਾਂ ਨੂੰ ਕਹਿੰਦੇ ਜਿਹੜੇ ਇਹਨੂੰ ਜਾਣਦੇ ਨੇ ਉਹਨਾਂ ਨੂੰ ਪੁੱਛੋ, ਐਨਰਜੀ ਹੋਈ ਰੂਪ ਬਦਲ ਰਹੀ ਹੈ, ਕੋਈ ਮਰਦਾ ਮੁਰਦਾ ਥੋੜਾ ਇੱਥੇ। ਤੁਹਾਨੂੰ ਕੀ ਲੱਗਦਾ ਵੀ ਮਰ ਗਿਆ? ਕੋਈ ਨਹੀਂ ਮਰਦਾ ਇੱਥੇ, ਕੋਈ ਮੌਤ ਨਹੀਂ ਕਿਸੇ ਦੀ। ਕੌਣ ਮੂਆ ਰੇ ਕੌਣ ਮੂਆ? ਕਹਿੰਦੇ ਕਈ ਜਣਾ ਮਰ ਗਿਆ ਮਰ ਗਿਆ, ਕਹਿੰਦੇ ਕੋਈ ਨਹੀਂ ਮਰਦਾ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇਹ ਮਰਨ ਵਾਲੀ ਚੀਜ਼ ਹੀ ਨਹੀਂ। ਹੁਣ ਬੰਦਾ ਕਹੇ ਲਹਿਰ ਮਰ ਗਈ, ਲਹਿਰ ਕੀ ਮਰ ਗਈ? ਲਹਿਰ ਮਰ ਸਕਦੀ ਹੈ ਸਮੁੰਦਰ 'ਚ? ਕਿਰਨ ਮਰ ਗਈ, ਕਿਵੇਂ ਮਰ ਗਈ? ਨਹੀਂ ਮਰਦੀ। ਇਦਾਂ ਹੀ ਆ ਐਨਰਜੀ ਹੈ ਜਿਹੜੀ ਇਹ ਕਿਤੇ ਨਹੀਂ ਮਰਦੀ।
Subscribe to my channel.